ਕਿ ਆ ਦੇਖੋ, ਹੱਥ ਛੱਡਤੇ ਮੈਂ ਦੋਹੋਂ, ਇੱਕ ਹੱਥ 'ਚ ਫੋਨ ਆ, ਕੈਮਰਾ, ਹੈਂਡਲ ਦੇਖੋ। ਆਇਆ ਤਾਂ ਖਤਰੋਂ ਦੇ ਖਿਲਾੜੀ ਆ। ਫੋਨ ਲਾਉਂਦਾ ਸੀ ਅੱਜ, ਫੋਨ ਲਾਈ ਜਾਂਦੇ ਤੈਨੂੰ, ਫੋਨ ਨਹੀਂ ਚੱਕਦਾ।
ਨਾ, ਮੇਰਾ ਫੋਨ ਆਇਆ ਹੀ ਨਹੀਂ ਮੇਰੇ ਕੋਲ।
ਉਹ ਤਾਂ ਕਹਿੰਦਾ ਮੈਂ ਲਾਉਂਦਾ ਸੀ।
ਬਿੰਦਰ।
ਹਾਂ, ਮਿੰਦਰ
ਨਾ, ਮੇਰੇ ਕੋਲ ਤਾਂ ਆਇਆ ਹੀ ਨਹੀਂ, ਫੋਨ ਹੀ ਨਹੀਂ ਆਇਆ ਮੇਰੇ ਕੋਲ।
ਬਿੰਦਰ ਇੱਥੇ ਕਿਤੇ
ਬਾਗ ਜੀ। ਫਿਰ ਅੱਜ
ਕੋਈ।
ਜੱਟ ਪੂਰਾ ਕਾਇਮ ਹੈ। ਤਾਂ hello guys, welcome to back my channel. ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਵਲੌਗ ਹੁੰਦਾ ਸਵੇਰੇ ਸਵੇਰੇ ਸਟਾਰਟ। ਸਟਾਰਟ ਆਪਾਂ ਕਰਤਾ ਅੱਜ ਵਲੌਗ ਸਵੇਰੇ, ਠੀਕ ਹੈ। ਡੇਲੀ ਵਲੌਗਸ ਆਇਆ ਕਰਨਗੇ। ਚਲੋ ਫਿਰ ਕਰੀਏ ਵਲੌਗ ਸਟਾਰਟ। ਪਹਿਲਾਂ ਆਪਾਂ ਲੈ ਕੇ ਆਉਣਾ ਖੇਤੋਂ ਸਾਈਕਲੀ। ਖੇਤੋਂ ਸਾਈਕਲੀ ਤੁਸੀਂ ਕਹਣਾ ਕੀ ਕਰਕੇ ਆਉਣਾ ਖੇਤ, ਸਾਈਕਲੀ ਕਿਉਂ ਖੜੀ ਆ? ਉਹ ਯਾਰ ਭਾਠ ਜਿਹਾ ਸੀ ਸਾਡੇ ਰੱਖਿਆ ਹੋਇਆ ਕੰਮ ਤੇ, ਉਹਨੇ ਖੜਾਤੀ। ਮੈਨੂੰ ਹੋ ਗਿਆ ਸਿਆਪਾ, ਨਾ ਘਰੇ ਮੋਟਰਸਾਈਕਲ ਆ, ਤੁਰ ਕੇ ਜਾਣਾ ਪਊ ਖੇਤ। ਦੇਖਦੇ ਆ ਕੀ ਮਾਹੌਲ ਬਣਦਾ ਗਾ। ਚਲੋ ਫਿਰ ਮਿੱਤਰੋ, ਅੱਖਾਂ ਬੰਦ ਕਰਕੇ ਚੱਲੀਏ ਹੁਣ ਆਪਾਂ ਖੇਤ। ਬਾਏ। ਉਹ ਵੀ ਅੱਜ ਨਾ ਸਾਈਕਲ ਆ, ਨਾ ਗੱਡੀ, ਨਾ ਮੋਟਰਸਾਈਕਲ, ਜਾ ਰਹੇ ਆ ਖੇਤ ਤੁਰ ਕੇ। ਤਾਂ ਤੁਰ ਕੇ ਵਧੀਆ ਸਵਾਦ ਆਉਂਦਾ। ਤੁਰ ਕੇ ਤੁਰ ਕੇ ਜਾ ਰਹੇ ਹੈਂ ਖੇਤ ਹਮ। ਯਾਰ ਲਿਫਟ ਵਾਲਾ ਵੀ ਨਹੀਂ ਕੋਈ ਅੱਜ ਦੇਖ ਰਿਹਾ, ਲਿਫਟ ਵੀ ਨਹੀਂ ਕੋਈ ਮੇਰੇ ਕੋਲ ਲਿਫਟ ਵਾਲਾ, ਖਾਲੀ ਪਿਆ ਜਿਵੇਂ ਰਾਹ ਵੀ। ਓਏ ਚੱਲ ਜਿਵੇਂ ਰੱਬ ਨੂੰ ਮਨਜ਼ੂਰ। ਤੁਰ ਕੇ ਸਾਈਕਲ ਹੀ ਖੜੀ ਆ ਯਾਰ ਮਿੱਤਰੋ ਆਪਣੀ ਖੇਤ, ਬਹੁਤ ਦਿਨ ਹੋ ਗਏ, 5-6 ਦਿਨ ਹੋ ਗਏ। ਉਹ ਲੈ ਕੇ ਆ ਰਹੇ ਆ ਆਪਾਂ। ਵਿਚਾਰੀ ਦੀ ਦੇਖੀਏ ਕੀ ਹਾਲਤ ਆ, ਉੱਥੇ ਲਾ ਰੱਖੀ ਮੈਨੂੰ ਲੱਗਦਾ ਕੋਠੇ ਦੇ ਅੰਦਰ ਬੈਠ ਗਈ ਜੀ ਚ। ਲੋ ਵੀ ਮਿੱਤਰੋ, ਮੂਹਰੇ ਆ ਗਿਆ ਹੁਣ ਇੱਕ ਰੇੜਾ ਆ ਗਿਆ ਰੇੜਾ। ਬਾਬਾ ਬਹਿ ਜਾ ਮਾੜਾ ਜਿਹਾ ਤੇ ਬਹਿ ਜਾ।
ਹਾਂ,
ਹੈਂ
ਬਹਿ ਜਾ, ਮੂਹਰ ਨੂੰ ਹੋ ਕੇ ਬਹਿ ਜਾ।
ਆ ਮਸੀਂ ਤੁਰਦਾ ਹੋਵੇ ਕਿਸ ਤਰ੍ਹਾਂ ਦੇ ਹੈ।
ਮੈਂ ਕੀ ਕਰਦਾ? ਇਹ ਲੱਗ ਗਈ। ਇਹਦਾ ਡੰਗ ਹੀ ਰਹਿਣਾ, ਮੇਰਾ ਡੰਗ ਹੀ ਰਹਿਣਾ। ਮੈਂ ਦੋ ਤਿੰਨ ਖੱਬੇ ਵਿੱਚ ਧਰ ਲੈਣਾ, ਇਹਨੂੰ ਖੇਤ ਸਾਵੇਂ ਬੰਨ੍ਹਣਾ।
ਅੱਛਾ,
ਮੇਰਾ
ਆ ਕੁੱਤਾ ਵੀ ਰੱਖਿਆ ਹੋਇਆ। ਆਹਾ
ਇਹ ਵੀ ਆ ਵੀ ਹਾੜ ਦੀ, ਵੀ ਹਾੜ ਦੀ
ਹਾਂ ਜਮਾ ਕੁੱਤੀ ਆ ਇਹ, ਕੁੱਤੀ ਆ ਇਹ।
ਸਾਥਣ ਮੇਰੇ ਸਾਥਣ ਸਾਥਣ ਕੀ ਆ ਕੁੱਤੀ।
ਅੱਛਾ
ਇਹ ਜਵਾਕਾਂ ਦੀ ਵਿਹੜੇ 'ਚ ਰੱਖੀ ਵੀ ਸੀ,
ਅੱਛਾ,
ਉਥੋਂ ਆਪ ਹੀ ਆ ਗਈ।
ਚਲੋ
ਮੇਰਾ
ਹੁਣ ਤਾਂ ਬਾਬਾ ਬਹੁਤ ਘਟ ਗਿਆ ਨਾ ਰੇੜੇ ਜੀ।
ਰੇੜੇ ਦਾ ਹੁਣ ਤਾਂ ਟਾਵੇਂ ਟਾਵੇਂ ਰਹਿ ਗਏ।
ਹੂੰ
ਇਹ ਵੀ ਤੁਹਾਨੂੰ ਦੱਸਿਆ ਵੀ ਮੈਂ ਭੱਠ ਤੋਂ ਇਹੀ ਮੁੱਲ ਇਹ ਇਹਨਾਂ ਤੋਂ ਇੱਥੇ ਰਹਿੰਦੇ ਨੇ।
ਆਹਾ ਅੱਛਾ, ਜਿਹੜੇ ਇੱਥੇ ਰਹਿੰਦੇ ਆ। ਹੂੰ
250 ਦਾ ਨਾ ਗੱਪ ਜਾ ਮਾਰਿਆ ਨਹੀਂ ਮਾਰਨਾ ਜੇ ਅੱਖਾਂ ਦਾ ਲੰਘ ਜਾਈ।
ਹਾਂ ਅੱਛਾ, ਕਿੰਨਾ ਟਾਈਮ ਹੋ ਗਿਆ ਇਹਨੂੰ?
2.5 ਸਾਲ ਹੋ ਗਏ, ਢਾਈ ਤੋਂ ਤਿੰਨ, ਤੀਜਾ ਸਾਲ ਲੱਗਾ ਤੀਜਾ।
2.5 ਸਾਲ ਹੋ ਗਏ। ਅੱਛਾ ਅੱਛਾ,
ਕੋਈ ਤਾਂ ਹੈ ਮੇਰਾ ਸਾਲਾ ਸੁੱਕੇ ਹੀ।
ਆਏਗਾ ਬਾਬਾ ਅੱਜ ਕੰਮ ਤੇ?
ਤੇ ਉਹਦਾ ਕਹਿੰਦਾ ਮੈਂ ਰੱਖੀ ਬੈਠਾ।
ਉਹ ਹਟਾ ਦਾ, ਤੂੰ ਦੱਸ, ਤੂੰ ਦੱਸ।
ਮੈਂ ਤਾਂ ਦਿੰਦਾ ਫਿਰ ਉਹ ਕਹਿੰਦਾ ਮੈਂ ਰੱਖੀ ਬੈਠਾ।
ਜਾ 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 ਫਿਰ।
ਮੈਂ ਚੁੱਪ ਕਰ ਗਿਆ।
ਤੈਨੂੰ ਫੋਨ ਲਾਈ ਜਾਂਦਾ ਸੀ, ਫੋਨ ਲਾਉਂਦਾ ਸੀ ਅੱਜ, ਫੋਨ ਲਾਈ ਜਾਂਦੇ ਤੈਨੂੰ, ਫੋਨ ਨਹੀਂ ਚੱਕਦਾ।
ਠੀਕ ਹੈ ਫਿਰ। ਹੈਂ? ਨਾ, ਮੇਰਾ ਫੋਨ ਆਇਆ ਹੀ ਨਹੀਂ ਮੇਰੇ ਕੋਲ।
ਉਹ ਕਹਿੰਦਾ ਮੈਂ ਲਾਉਂਦਾ ਸੀ।
ਬਿੰਦਰ
ਨਾ, ਮੇਰੇ ਕੋਲ ਤਾਂ ਆਇਆ ਹੀ ਨਹੀਂ, ਫੋਨ ਹੀ ਨਹੀਂ ਆਇਆ ਮੇਰੇ ਕੋਲ।
ਹਾਂ ਮਿੰਦਰ
ਬਿੰਦਰ ਇੱਥੇ ਕਿਤੇ ਹੋਊ।
ਬਾਗ ਜੀ ਫਿਰ ਅੱਜ।
ਮੈਂ ਗੁਰੂ ਕੋਲੇ ਜਾ ਕੇ ਆਇਆ ਸੀ, ਮੈਂ ਕਣਕ ਚਕਾ ਦੇ।
ਹਾਂ।
ਕਹਿੰਦਾ ਕੱਲ ਨੂੰ ਚੱਕ ਲਈ। ਮੈਂ ਕਿਹਾ ਮੈਂ ਇੱਥੇ ਖੜਾ ਸੀ, ਉਹ ਆਇਆ, ਉਹ ਕੁਛ ਰਸਤੇ ਕੇ ਗਏ।
ਅੱਛਾ।
ਉੱਥੇ ਖੜਾ ਖੜਾ ਗਾਹਾਂ ਨੂੰ ਲੰਘਿਆ, ਮੈਂ ਪਾਸ ਨੂੰ ਲੈਣਗੇ।
ਨਾ ਪਾਠ ਨਹੀਂ ਆਇਆ ਹੈਗਾ, ਤੂੰ ਆ ਜੀ। ਆਏਗਾ ਫਿਰ ਤਾਂ ਦੱਸ ਅੱਜ।
ਉਹਨੂੰ ਫੋਨ ਲਾ ਤੇਰੇ ਪਿਓ ਨੂੰ।
ਲਾ ਦਾਂ ਪਰ ਰੋਕ ਦੇ ਬਸ, ਆ ਗਿਆ ਮੈਂ।
ਮਾਰ ਸਾਲ।
ਲੋ ਜੀ ਮਿੱਤਰੋ, ਆ ਗਿਆ ਹੁਣ ਆਪਣਾ ਖੇਤ ਤੇ ਲੈ ਕੇ ਚੱਲੀਏ ਛੇਤੀ ਛੇਤੀ ਸਾਈਕਲ ਹੀ। ਚੌਂਕਾਂ ਨਾਲ ਘੁੰਮਦੀ ਜਵਾਨੀ, ਜਵਾਨੀ ਦੀਆਂ ਉਂਗਲਾਂ ਤੇ ਸ਼ਹਿ ਸ਼ਹਿ। ਆ ਗਈ ਮੋਟਰ ਮਿੱਤਰਾਂ ਦੀ, ਮੋਟਰ ਮਿੱਤਰਾਂ ਦੀ। ਤੂਤੀਆਂ ਬੜਾ ਲੱਗੀਆਂ ਪਈਆਂ ਓਏ, ਹੈਂ ਤੂਤੀਆਂ। ਇੱਕ ਚੀਜ਼ ਦੇਖਣ ਵਾਲੀ ਆ ਮਿੱਤਰੋ, ਤੂਤੀਆਂ ਦੇਖੋ ਕਿੰਨੀਆਂ ਹੋਈਆਂ ਪਈਆਂ। ਉਹ ਦੇਖੋ ਖਲਿਆਰੇ ਹੀ ਪਿਆ ਪਿਆ ਤੂਤੀਆਂ ਐ ਤਾਂ ਜਮੀ ਆ ਤੋੜ ਕੇ ਖਾਈ ਜਾਵਾਂ ਤੱਜ ਦੇਖੀਆਂ ਨੇ ਇਹ। ਦੇਖੋ ਭਰਿਆ ਪਿਆ ਉਹ ਸਾਰਾ ਬਸ, ਕਿਵੇਂ ਟੁੱਟ ਟੁੱਟ ਡਿੱਗੀਆਂ ਪਈਆਂ। ਆਜੋ ਫਿਰ ਤੂਤੀਆਂ ਤੋੜੀਏ ਪਹਿਲਾਂ। ਲਓ ਬਹੁਤ ਮਿੱਠੀਆਂ ਓਏ। ਤੱਕ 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 ਤੂਤੀਆਂ ਤੂਤੀਆਂ ਜੀ ਤੂਤੀਆਂ, ਤੱਕ ਤੱਕ ਤੂਤੀਆਂ। ਜਾ ਵੀ ਭਰਿਆ ਪਿਆ ਦੇਖੋ, ਇੰਨੀਆਂ ਤੂਤੀਆਂ ਨੇ। ਜੇ ਕਿਸੇ ਨੇ ਲੈ ਕੇ ਜਾਣੇ ਹੋਏ ਜਿੰਨੀਆਂ ਮਰਜ਼ੀ ਲੈ ਜਿਓ, ਖੁੱਲ੍ਹ ਛੁੱਟੀ ਆ। ਤੂਤੀਆਂ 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 ਤੂਤੀਆਂ, ਇੰਨੀਆਂ ਤੂਤੀਆਂ ਖਾ ਕੇ ਦਿਖਾਵਾਂ ਲਗਾਤਾਰ ਇੱਕ ਵਾਰੀ ਜੀ। ਹੂੰ ਹੂੰ ਤੱਤਕ ਤੱਤਕ ਤੂਤੀਆਂ ਹੀ ਚੱਲਦੀਆਂ ਨੇ ਅੰਦਰ।
ਹਾਂ, ਜਿਹੜਾ ਕੰਮ ਕਰਨਾ ਪਹਿਲਾਂ ਉਹ ਤਾਂ ਕਰ ਲਈਏ। ਖੋਲੋ ਜੰਦਾ, ਦੇਖੋ ਜੱਟਾਂ ਦਾ ਦੇਸੀ ਜੰਦਾ। ਚੱਕੋ ਇਹਨੂੰ ਤੇ ਗੇਟ ਗਿਆ ਆਪਣਾ ਖੁੱਲ। ਆਹ ਖੜੀ ਆ ਮਿੱਤਰੋ ਗੱਡੀ ਆਪਣੀ ਲਾਈ ਓਏ, ਦੇਖੋ ਕੋਈ ਸਿਕਿਉਰਿਟੀ ਨਹੀਂ, ਚਾਹੇ ਕੋਈ ਲੈ ਜਾ ਕੇ ਰੋੜ ਕੇ। ਦੇਖੋ ਆਹ ਲਾਈ ਖੜੀ ਆ। ਖੇਤ ਤਾਂ ਆਹੀ ਕੁਛ ਹੁੰਦਾ ਵਾ, ਇਹੋ ਜਿਹੇ ਖੋਟੇ ਹੁੰਦੇ ਜੱਟਾਂ ਦੇ। ਚੱਲ ਵੀ ਬਾਹਰ ਆ ਜਾ। ਆ ਜਾ ਅਜ਼ਰ ਰੇ ਅਜ਼ਾ ਅਜ਼ਰ ਰੇ ਅਜ਼ਾ ਬਸ ਚਲੋ। ਪਾਠੀਏ ਦੇ ਕੰਮ ਕਰੇ ਹੋਇਆ ਇਹ, ਉਹਨੇ ਧਰੀ ਆ ਸਾਈਕਲ ਇੱਥੇ। ਪਰਾਂ ਹੋਇਆ ਮੰਜਿਆ ਜਿਹਾ ਵਿੱਚ ਵਾਲੇ ਡਿੱਕੇ ਤੂੰ ਲਈ ਜਾਂਦਾ। ਤਾਰ ਵੀ ਆਖਦੇ ਨਾਲ ਹੀ ਨਾ ਲੱਗ ਜਾ ਇੱਥੇ, ਕਿਤੇ ਮੇਰੀ ਹੋ ਜੇ, ਚੱਕ ਲੋ ਚੱਕ ਲੋ ਹੋ ਜੇ ਇੱਥੇ। ਇਹਨੂੰ ਖੜਾ ਯਾਰ ਪਹਿਲਾਂ ਤਾਂ ਇੱਥੇ ਜਸਨੇ, ਜਸ਼ਨ ਸਿੱਧੂ ਖੜਾ ਯਾਰ ਉੱਥੇ। ਬਿਨਾਂ ਵੱਲੋਂ ਸੱਪਾਂ ਨੂੰ ਪਿਆਉਂਦੇ ਰਹੇ ਅਸੀਂ ਦੁੱਧ, ਚਿੜੀ ਉੱਡ ਕਾਂ ਉੱਡ। ਸਾਈਕਲ ਹੀ ਖੜਾਤੀ ਆਪਾਂ, ਹੱਥ ਦੇਖੋ ਕਿਵੇਂ ਹੋ ਗਏ ਤੂਤੀਆਂ ਜੀਆਂ ਨਾਲ। ਚਲੋ ਜਿਹੜਾ ਕੰਮ ਰਹਿ ਗਿਆ ਹੁਣ ਉਹ ਕਰਦੇ ਆਂ। ਪਹਿਲਾਂ ਹੁਣ ਆਪਾਂ ਗੇਟ ਆਪਣਾ, ਯੈਸ ਯੈਸ ਯੈਸ, ਚਲੋ ਚਲੋ ਚਲੋ। ਐ ਕੁੰਡਾ ਤਾਂ ਲੱਗਦਾ ਨੀਗਾ, ਆਹੀ ਵਸਾਉਣਾ ਪਊ। ਚੱਕ ਵੀ ਮਿੱਤਰਾ ਚੱਕ, ਐ ਵੀ ਨਖਰਾ ਝੱਲਦੇ ਨੀ ਹੁਸਨਾਂ ਦੀਆਂ ਡਾਰਾਂ ਦਾ। ਲੈ ਵੀ ਖੁੱਲ ਕੇ ਦਿਖਾ ਦੇ ਹੁਣ ਜਿੰਨਾ ਕੁ ਮਰਜ਼ੀ ਆਈ ਚੱਲੇ। ਆ ਮੰਜਾ ਦੇਖ ਐਂ ਪਿਆ ਗਾ ਝੋਟਾ। ਚਲੋ ਫਿਰ ਚੱਲੀਏ। ਇਹ 'ਚ ਕੀ ਪਿਆ ਹੋਊਗਾ? ਕਿ ਟੁੱਟ ਭੱਜੀ ਜਿਹੀ ਪਈ ਆ। ਇਹਨੂੰ ਤਾਂ ਰੱਖ ਜਾਣਾ ਯਾਰ ਇਹਨੂੰ ਟੁੱਟ ਭੱਜ ਜੀ ਨੂੰ। ਮੱਥਾ ਵਾਲਾ ਵੱਜਦਾ ਯਾਰ ਹਨਾ। ਮੇਰਾ ਉਹ ਕੰਮ ਜਿਹਾ ਹੈਗਾ, ਇੱਕ ਚੀਜ਼ ਕਰੂੰਗਾ ਦੂਜੀ ਪਈ ਹੋਊਗੀ ਮੂਹਰੇ ਸੇੜ ਨੂੰ, ਨਾ ਬੰਦ ਕਰਾਂ ਫੇਰ ਖੋਲ੍ਹਣਾ ਪਊਗਾ, ਹੁਣ ਫੇਰ ਬੰਦ ਕਰਨਾ ਪਊ। ਚੱਲ ਵੀ ਲੱਗ ਜਾ ਮਿੱਤਰਾ। ਯੈਸ ਚੱਕ ਫਿਕਸ ਹੈ ਕੰਮ। ਹੁਣ ਉਹ ਖੜੀ ਆਪਣੀ ਆਡੀ, ਰੇਂਜ ਤੇ ਬਹਿਣਾ, ਰੇਂਜ, ਸੌਰੀ ਰੇਂਜ ਹੈ ਆਪਣੀ, ਓਡੀ ਉਡੀ ਨਹੀਂ ਰੇਂਜ। ਚੱਲੀਏ ਰੇਂਜ। ਆ ਦੇਖੀ ਕਿ ਮੈਂ ਬ੍ਰੇਕ ਕਰਿਆ ਲੈ ਪਾਠੀ ਨੇ ਯਾਰ, ਪਾਠ ਯਾਰ ਨੇ ਤੂਤੀਆਂ ਲੈ, ਤੂਤੀਆਂ ਫਸੀਆਂ ਪਈਆਂ ਤੇ ਵੀ ਉਹ ਕੀ ਕਰੂ ਯਾਰ ਕੋਈ। ਇੰਨੀ ਸੋਹਣੀ ਧੋਤੀ ਸੀ ਮੈਂ ਪਿਛਲੇ ਵਲੌਗ ਮੈਂ ਦੇਖੀ ਆ ਤੁਸੀਂ, ਬੁਰਾ ਹਾਲ ਕਰਕੇ ਰੱਖਤਾ ਸਾਰੀ ਸਾਈਕਲੀ ਦਾ। ਅਸੀਂ ਨਖਰਾ ਚੱਲਦੇ ਚਿੜੀ ਡੱਕਾਂ ਅੱਡ। ਚੰਗਾ ਮਿੱਤਰਾ ਖੇਤਾਂ ਜਾਂਦੇ ਆ ਮੋਟਰ ਮਿੱਤਰਾਂ ਦੀ, ਮਿਲਦੇ ਆ ਫੇਰ ਕਦੇ। ਤੇ ਤੁਰੇ ਕਾਫਲਾ ਨਹੀਂ। ब्लॉग्स ब्लॉग्स ब्लॉग्स, कैसे हैं आप सबके ब्लॉग्स? ਕੰਮ ਓਕੇ ਹੈ, ਜੇਲ ਠੋਕੇ ਹੈ, ਪੈਡਲ ਮਾਰ ਮਾਰ ਵੈਰੀ ਕਰੇ ਠੋਕੇ ਹੈ। ਆ ਜਾਂਦਾ ਓਏ, ਅਸੀਂ ਯਾਰ ਲਾਈਏ ਰੇਸ ਫਿਰ ਬਾਬੇ ਨਾਲ ਕੱਢ ਦਈਏ ਮੂਹਰੇ। ਚੱਲੇ ਯਾਰ ਤਾਂ ਲਾਤੀ ਰੇਸ ਬਾਬੇ ਨੇ। ਐ ਠੋਕੇ ਐ ਜੇਲ ਓਕੇ ਐ। ਦੇਖੋ ਹੱਥ ਛੱਡਤੇ ਮੈਂ ਦੋਹੇ, ਇੱਕ ਹੱਥ 'ਚ ਫੋਨ ਆ, ਕੈਮਰਾ ਹੈਂਡਲ ਦੇਖੋ। ਆਇਆ ਤਾਂ ਖਤਰੋਂ ਦੇ ਖਿਲਾੜੀ ਆ। ਲੋ ਵੀ ਜਿੱਤ ਗਿਆ ਮੇਰਾ, ਜਿੱਤ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ, ਜਿੱਤ ਗਿਆ। ਟੇਢੀ ਲਾਈਨ ਆ, ਲਾਈਨ ਆ, ਸਿਰ ਪਰਚੇ ਬਥੇਰੇ ਜੱਟ ਬਹਿਣੇ ਆ, ਦਬਦਾ ਨੀ ਪੂਰਾ ਮੁੰਡਾ ਸਿੱਧੂਆਂ ਦਾ। ਖੇਤਾਂ ਦਾ ਵਿਊ ਦੇਖੋ ਜੱਟੋ। ਆ ਲਓ ਅੱਗ ਲੱਗ ਗਈ। ਮੰਨਦੇ ਆ ਭਾਂਬੜ ਇਹ ਆ ਵੀ ਕਾਲੇ ਬਹੁਤ ਆ ਲੋਕ ਯਾਰ। ਲੋ ਜੀ ਪਿੰਡ ਆ ਗਿਆ ਆਪਣਾ। ਸਿੰਘ ਸਾਈਨੇ ਆ ਫਿਰਦਾ ਲੈ ਤੂੰ ਹੋਰ ਕੌਣ ਆ? ਮੈਂ ਕਿਹਾ ਸਾਈਕਲ ਹੀ ਲੈ ਕੇ ਆ ਜੀ।
ਉਹ ਯਾਰ ਰਹਿਣ ਦੇ ਯਾਰ।
ਹੈਂ
ਰਹਿਣ ਯਾਰ ਵੀਡੀਓ।
ਲੋ ਮਿੱਤਰੋ, ਇਹ ਸੀ ਆਪਣਾ ਬਲੌਗ ਜਿਸ ਵਿੱਚ ਗਏ ਆਪਾਂ ਖੇਤ, ਤੇ ਇਹੋ ਜਿਹੇ ਇੰਟਰਸਟ ਬਲੌਗਾਂ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ, ਦੱਬ ਕੇ ਜੱਟੋ ਸ਼ੇਅਰ ਕਰ ਦਿਆ ਕਰੋ। ਚਲੋ ਠੀਕ ਹੈ, ਮਿਲਦੇ ਹਾਂ ਅਗਲੇ ਬਲੌਗ ਵਿੱਚ, ਬਾਏ। ਹੱਥ ਦੇਖੋ ਗਏ ਯੋਗ ਪਹਿਲਾਂ।